ਅੱਜ ਅਸੀਂ ਗੱਲ ਕਰਾਂਗੇ ਮੀਨੋਪੌਜ਼ਲ ਸਟੇਜ ਦੀ। ਜਿਹੜੀਆਂ ladies mid 30s, after like around 38 ਤੋਂ 40 ਇਅਰਸ ਤੱਕ ਹੋ ਰਹੀਆਂ, ਉਹਨਾਂ ਨੂੰ ਮੀਨੋਪੌਜ਼ਲ ਸਿੰਪਟਮਸ ਆਣੇ ਸ਼ੁਰੂ ਹੋ ਜਾਂਦੇ ਆ ਬਾਡੀ ਦੇ ਵਿੱਚ। ਇਹ ਸਿੰਪਟਮਸ 50 ਪਲੱਸ ਲੇਡੀਜ਼ ਤੱਕ ਰਹਿੰਦੇ ਆ। ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਇਹ ਨੈਚੁਰਲ ਫਿਨੋਮੀਨਨ ਹੈ, ਸਭ ਦੇ ਨਾਲ, ਹਰ ਲੇਡੀ ਦੇ ਨਾਲ ਹੋ ਰਿਹਾ। ਜਿਵੇਂ ਕਿ ਤੁਹਾਡੇ ਪੀਰੀਅਡ ਸ਼ੁਰੂ ਹੁੰਦੇ ਆ ਜਦੋਂ ਤੁਸੀਂ ਯੰਗ ਏਜ ਦੇ ਵਿੱਚ ਹੁੰਦੇ ਹੋ, 16-17 ਸਾਲ ਦੀ ਉਮਰ 'ਚ ਤੁਹਾਡੇ ਸ਼ੁਰੂ ਹੁੰਦੇ ਆ, ਉਸੇ ਤਰ੍ਹਾਂ ਇਹ ਜਦੋਂ ਪੀਰੀਅਡ ਸਟਾਪ ਹੁੰਦੇ ਆ, ਇਹਨੂੰ ਅਸੀਂ ਮੀਨੋਪੌਜ਼ ਕਹਿੰਦੇ ਆ। ਇਹ ਵੀ ਥੋੜੇ ਜਿਹੇ 4-5 ਸਾਲ ਚੱਲਦਾ ਹੈ Menopause। ਇਹ ਕੁਝ ਮਹੀਨਿਆਂ ਦਾ ਪ੍ਰੋਸੈਸ ਨਹੀਂ ਹੈ, ਕੁਝ ਸਾਲਾਂ ਦਾ ਪ੍ਰੋਸੈਸ ਹੈ। ਸਾਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ ਹੈ ਇਹਨੂੰ। ਇਹ ਜਦੋਂ Menopause ਹੁੰਦਾ ਹੈ ਲੇਡੀਜ਼ ਦੇ ਵਿੱਚ ਤੇ ਅਸੀਂ ਦੇਖਦੇ ਹਾਂ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ, ਹੌਟ ਫਲੈਸ਼ਸ ਆਉਣ ਲੱਗ ਜਾਂਦੇ ਆ, ਉਹਨਾਂ ਨੂੰ ਡਿਪਰੈਸ਼ਨ, ਮੂਡ ਸਵਿੰਗਸ ਹੋਣ ਲੱਗ ਜਾਂਦੇ ਆ। ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਆਪਣੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ ਹੈ। ਕਈ ਲੇਡੀਜ਼ ਨੂੰ, ਹਰ ਲੇਡੀ ਨੂੰ ਜਿਹਨੂੰ Menopause ਹੋਣਾ, ਉਹਦਾ weight gain ਹੋਣਾ ਹੀ ਹੈ, ਉਹਦੇ ਐਬਡੋਮਨ ਦੇ ਅਰਾਊਂਡ, ਪੇਟ ਦੇ ਆਸ-ਪਾਸ ਤੇ ਹਿਪਸ ਦੇ ਆਸ-ਪਾਸ। ਅਰਾਊਂਡ ਅਸੀਂ ਗੱਲ ਕਰੀਏ ਤੇ ਮਿਡਲ ਬਾਡੀ ਦਾ weight 5 kilo ਵਧਣਾ ਹੀ ਵਧਣਾ ਹੈ। ਪਰ ਅਗਰ ਤੁਸੀਂ ਹੈਲਦੀ ਡਾਈਟ ਲਓਗੇ, ਆਪਣਾ ਲਾਈਫਸਟਾਈਲ ਐਕਟਿਵ ਰੱਖੋਗੇ, ਫਰੂਟਸ, ਵੈਜੀਟੇਬਲਸ ਆਪਣੀ ਡਾਈਟ ਦੇ ਵਿੱਚ ਇੰਕਲੂਡ ਕਰੋਗੇ, ਤੇ ਤੁਸੀਂ ਦੇਖੋਗੇ ਅਗਰ ਤੁਸੀਂ ਬਾਹਰ ਦੇ ਖਾਣੇ ਘਟਾ ਦਿੰਦੇ ਹੋ ਤੇ ਤੁਸੀਂ ਨਾਰਮਲ ਟ੍ਰਾਂਜੀਸ਼ਨ ਹੋ ਜਾਏਗੀ, ਤੁਹਾਨੂੰ ਇੰਨਾ ਫਰਕ ਨਹੀਂ ਪਏਗਾ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ, ਫਿਜ਼ੀਕਲ ਐਕਟੀਵਿਟੀ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਇਸ ਸਟੇਜ ਦੇ ਵਿੱਚ। ਲੇਡੀਜ਼ ਸੋਚਦੀਆਂ ਕਿ ਨਹੀਂ, ਮੇਰਾ ਡਿਪਰੈਸ਼ਨ ਹੈ, ਮੂਡ ਸਵਿੰਗਸ ਹੋ ਰਿਹਾ, ਮੈਂ ਚੱਲ ਨਹੀਂ ਸਕਦੀ। ਤੇ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹਾਂ, ਇੱਕ ਫਿਜ਼ੀਕਲ ਐਕਟੀਵਿਟੀ ਜ਼ਰੂਰ ਆਪਣੀ ਲਾਈਫ ਦੇ ਵਿੱਚ ਇੰਕਲੂਡ ਕਰੋ। ਐਟਲੀਸਟ ਅੱਧਾ ਘੰਟਾ ਤੁਸੀਂ ਵਾਕ ਜ਼ਰੂਰ ਕਰੋ। ਜਦੋਂ ਤੁਸੀਂ ਫਿਜ਼ੀਕਲੀ ਐਕਟਿਵ ਰਹੋਗੇ ਤੇ ਤੁਸੀਂ ਦੇਖੋਗੇ ਤੁਸੀਂ ਮੈਂਟਲੀ ਵੀ ਸਟਰੋਂਗ ਹੋ ਜਾਓਗੇ, ਤੁਹਾਨੂੰ ਡਿਪਰੈਸ਼ਨ, ਮੂਡ ਸਵਿੰਗਸ ਆਣੇ ਬੰਦ ਹੋ ਜਾਣਗੇ। ਤੇ ਇਸ ਤੋਂ ਇਲਾਵਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣਾ ਕੈਲਸ਼ੀਅਮ ਇਨਟੇਕ ਦਾ ਜ਼ਰੂਰ ਧਿਆਨ ਰੱਖੀਏ। ਯੂਜੂਅਲੀ ਮੈਨੋਪੌਜ਼ਲ ਲੇਡੀਜ਼ ਨੂੰ ਕੈਲਸ਼ੀਅਮ ਬੋਨਸ ਦੇ ਵਿੱਚ ਵੀਕ ਹੋ ਜਾਂਦਾ ਹੈ, ਜਿਹਦੇ ਕਰਕੇ ਆਸਟੀਓਪੋਰੋਸਿਸ ਦੀ ਪ੍ਰੋਬਲਮ ਆ ਜਾਂਦੀ ਹੈ। ਅਗਰ ਤੁਸੀਂ ਕੈਲਸ਼ੀਅਮ ਦੇ ਸਪਲੀਮੈਂਟਸ ਲੈਂਦੇ ਰਹਿੰਦੇ ਹੋ, ਕੈਲਸ਼ੀਅਮ ਰਿਚ ਫੂਡਸ ਖਾਂਦੇ ਹੋ, ਇਸ ਤੋਂ ਇਲਾਵਾ ਵਿਟਾਮਿਨ B12, vitamin D ਦਾ ਤੁਸੀਂ ਇਨਟੇਕ ਠੀਕ ਰੱਖਦੇ ਹੋ, ਤੇ ਤੁਸੀਂ ਦੇਖੋਗੇ ਕਿ ਤੁਸੀਂ ਆਰਾਮ ਨਾਲ ਅੱਗੇ ਵਧ ਜਾਓਗੇ ਆਪਣੀ ਲਾਈਫ ਦੇ ਵਿੱਚ। ਨਹੀਂ ਤੇ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਹੋਰ ਲੱਗ ਸਕਦੀਆਂ ਇਸ ਏਜ ਦੇ ਵਿੱਚ। ਤੇ ਮੇਰੀ ਹਰ ਲੇਡੀ ਨੂੰ ਰਿਕੁਐਸਟ ਹੈ ਕਿ ਇਹਦੇ ਤੋਂ ਘਬਰਾਉਣਾ ਨਹੀਂ, ਅਸੀਂ ਇਹਨੂੰ ਫੇਸ ਕਰਨਾ ਹੈ, ਪੋਜ਼ਿਟਿਵ ਹੋ ਕੇ ਫੇਸ ਕਰਨਾ ਹੈ। ਅਗਰ ਤੁਹਾਨੂੰ ਸਟ੍ਰੈਸ ਲੱਗ ਰਿਹਾ, ਡਿਪਰੈਸ਼ਨ ਲੱਗ ਰਿਹਾ, ਤੇ ਤੁਸੀਂ ਮੈਡੀਟੇਸ਼ਨ ਕਰੋ, ਆਪਣਾ ਸਲੀਪ ਪੈਟਰਨ ਚੈੱਕ ਕਰੋ, ਰਾਤੀ ਜਲਦੀ ਸੋਵੋ, ਕੋਸ਼ਿਸ਼ ਕਰੋ ਕਿ ਟਾਈਮ ਨਾਲ 10, 10:30 ਵਜੇ ਤੱਕ ਸੋ ਜਾਓ ਔਰ ਸਵੇਰ ਟਾਈਮ ਨਾਲ ਉੱਠ ਜਾਓ। ਕਈ ਲੇਡੀਜ਼ ਨੂੰ ਬਿਲਕੁਲ ਨੀਂਦ ਨਹੀਂ ਆਉਂਦੀ ਤੇ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਕਿ ਲੇਟੇ ਲੇਟੇ ਵੀ ਤੁਸੀਂ 5 ਤੋਂ 10 ਮਿੰਟ ਮੈਡੀਟੇਸ਼ਨ ਕਰੋ ਜਾਂ ਆਪਣੀਆਂ ਸਾਂਸਾਂ ਵੱਲ ਧਿਆਨ ਦਿਓ। ਅਗਰ ਤੁਸੀਂ ਬ੍ਰੈਥ ਵਾਚ ਕਰੋਗੇ ਤੇ ਤੁਸੀਂ ਦੇਖੋਗੇ ਸਲੋਲੀ ਸਟੈਡੀਲੀ ਤੁਸੀਂ ਠੀਕ ਹੋਣਾ ਸ਼ੁਰੂ ਕਰ ਦੋਗੇ। ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ I am sure ਕਿ ਤੁਸੀਂ Menopause ਵੱਲ ਅੱਛੀ ਤਰ੍ਹਾਂ Menopause ਦੀ ਸਟੇਜ ਤੋਂ ਅੱਗੇ ਨਿਕਲ ਸਕਦੇ ਹੋ।
ਅੱਜ ਅਸੀਂ ਗੱਲ ਕਰਾਂਗੇ ਮੀਨੋਪੌਜ਼ਲ ਸਟੇਜ ਦੀ। ਜਿਹੜੀਆਂ ladies mid 30s, after like around 38 ਤੋਂ 40 ਇਅਰਸ ਤੱਕ ਹੋ ਰਹੀਆਂ, ਉਹਨਾਂ ਨੂੰ ਮੀਨੋਪੌਜ਼ਲ ਸਿੰਪਟਮਸ ਆਣੇ ਸ਼ੁਰੂ ਹੋ ਜਾਂਦੇ ਆ ਬਾਡੀ ਦੇ ਵਿੱਚ। ਇਹ ਸਿੰਪਟਮਸ 50 ਪਲੱਸ ਲੇਡੀਜ਼ ਤੱਕ ਰਹਿੰਦੇ ਆ। ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਇਹ ਨੈਚੁਰਲ ਫਿਨੋਮੀਨਨ ਹੈ, ਸਭ ਦੇ ਨਾਲ, ਹਰ ਲੇਡੀ ਦੇ ਨਾਲ ਹੋ ਰਿਹਾ। ਜਿਵੇਂ ਕਿ ਤੁਹਾਡੇ ਪੀਰੀਅਡ ਸ਼ੁਰੂ ਹੁੰਦੇ ਆ ਜਦੋਂ ਤੁਸੀਂ ਯੰਗ ਏਜ ਦੇ ਵਿੱਚ ਹੁੰਦੇ ਹੋ, 16 17 ਸਾਲ ਦੀ ਉਮਰ 'ਚ ਤੁਹਾਡੇ ਸ਼ੁਰੂ ਹੁੰਦੇ ਆ, ਉਸੇ ਤਰ੍ਹਾਂ ਇਹ ਜਦੋਂ ਪੀਰੀਅਡ ਸਟਾਪ ਹੁੰਦੇ ਆ, ਇਹਨੂੰ ਅਸੀਂ ਮੀਨੋਪੌਜ਼ ਕਹਿੰਦੇ ਆ। ਇਹ ਵੀ ਥੋੜੇ ਜਿਹੇ 4-5 ਸਾਲ ਚੱਲਦਾ ਹੈ Menopause। ਇਹ ਕੁਝ ਮਹੀਨਿਆਂ ਦਾ ਪ੍ਰੋਸੈਸ ਨਹੀਂ ਹੈ, ਕੁਝ ਸਾਲਾਂ ਦਾ ਪ੍ਰੋਸੈਸ ਹੈ। ਸਾਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ ਹੈ ਇਹਨੂੰ। ਇਹ ਜਦੋਂ Menopause ਹੁੰਦਾ ਹੈ ਲੇਡੀਜ਼ ਦੇ ਵਿੱਚ ਤੇ ਅਸੀਂ ਦੇਖਦੇ ਹਾਂ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ, ਹੌਟ ਫਲੈਸ਼ਿਸ ਆਉਣ ਲੱਗ ਜਾਂਦੇ ਆ, ਉਹਨਾਂ ਨੂੰ ਡਿਪਰੈਸ਼ਨ, ਮੂਡ ਸਵਿੰਗਸ ਹੋਣ ਲੱਗ ਜਾਂਦੇ ਆ। ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਆਪਣੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ ਹੈ। ਕਈ ਲੇਡੀਜ਼ ਨੂੰ, ਹਰ ਲੇਡੀ ਨੂੰ ਜਿਹਨੂੰ Menopause ਹੋਣਾ, ਉਹਦਾ weight gain ਹੋਣਾ ਹੀ ਹੈ, ਉਹਦੇ ਐਬਡੋਮਨ ਦੇ ਅਰਾਊਂਡ, ਪੇਟ ਦੇ ਆਸ-ਪਾਸ ਤੇ ਹਿਪਸ ਦੇ ਆਸ-ਪਾਸ। ਅਰਾਊਂਡ ਅਸੀਂ ਗੱਲ ਕਰੀਏ ਤੇ ਮਿਡਲ ਬਾਡੀ ਦਾ weight 5 kilo ਵਧਣਾ ਹੀ ਵਧਣਾ ਹੈ। ਪਰ ਅਗਰ ਤੁਸੀਂ ਹੈਲਦੀ ਡਾਈਟ ਲਓਗੇ, ਆਪਣਾ ਲਾਈਫਸਟਾਈਲ ਐਕਟਿਵ ਰੱਖੋਗੇ, ਫਰੂਟਸ, ਵੈਜੀਟੇਬਲਸ ਆਪਣੀ ਡਾਈਟ ਦੇ ਵਿੱਚ ਇੰਕਲੂਡ ਕਰੋਗੇ, ਤੇ ਤੁਸੀਂ ਦੇਖੋਗੇ ਅਗਰ ਤੁਸੀਂ ਬਾਹਰ ਦੇ ਖਾਣੇ ਘਟਾ ਦਿੰਦੇ ਹੋ ਤੇ ਤੁਸੀਂ ਨਾਰਮਲ ਟ੍ਰਾਂਜੀਸ਼ਨ ਹੋ ਜਾਏਗੀ, ਤੁਹਾਨੂੰ ਇੰਨਾ ਫਰਕ ਨਹੀਂ ਪਏਗਾ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ, ਫਿਜ਼ੀਕਲ ਐਕਟੀਵਿਟੀ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਇਸ ਸਟੇਜ ਦੇ ਵਿੱਚ। ਲੇਡੀਜ਼ ਸੋਚਦੀਆਂ ਕਿ ਨਹੀਂ, ਮੇਰਾ ਡਿਪਰੈਸ਼ਨ ਹੈ, ਮੂਡ ਸਵਿੰਗਸ ਹੋ ਰਿਹਾ, ਮੈਂ ਚੱਲ ਨਹੀਂ ਸਕਦੀ। ਤੇ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹਾਂ, ਇੱਕ ਫਿਜ਼ੀਕਲ ਐਕਟੀਵਿਟੀ ਜ਼ਰੂਰ ਆਪਣੀ ਲਾਈਫ ਦੇ ਵਿੱਚ ਇੰਕਲੂਡ ਕਰੋ। ਐਟਲੀਸਟ ਅੱਧਾ ਘੰਟਾ ਤੁਸੀਂ ਵਾਕ ਜ਼ਰੂਰ ਕਰੋ। ਜਦੋਂ ਤੁਸੀਂ ਫਿਜ਼ੀਕਲੀ ਐਕਟਿਵ ਰਹੋਗੇ ਤੇ ਤੁਸੀਂ ਦੇਖੋਗੇ ਤੁਸੀਂ ਮੈਂਟਲੀ ਵੀ ਸਟਰੋਂਗ ਹੋ ਜਾਓਗੇ, ਤੁਹਾਨੂੰ ਡਿਪਰੈਸ਼ਨ, ਮੂਡ ਸਵਿੰਗਸ ਆਣੇ ਬੰਦ ਹੋ ਜਾਣਗੇ। ਤੇ ਇਸ ਤੋਂ ਇਲਾਵਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣਾ ਕੈਲਸ਼ੀਅਮ ਇਨਟੇਕ ਦਾ ਜ਼ਰੂਰ ਧਿਆਨ ਰੱਖੀਏ। ਯੂਜੂਅਲੀ ਮੈਨੋਪੌਜ਼ਲ ਲੇਡੀਜ਼ ਨੂੰ ਕੈਲਸ਼ੀਅਮ ਬੋਨਸ ਦੇ ਵਿੱਚ ਵੀਕ ਹੋ ਜਾਂਦਾ ਹੈ, ਜਿਹਦੇ ਕਰਕੇ ਆਸਟੀਓਪੋਰੋਸਿਸ ਦੀ ਪ੍ਰੋਬਲਮ ਆ ਜਾਂਦੀ ਹੈ। ਅਗਰ ਤੁਸੀਂ ਕੈਲਸ਼ੀਅਮ ਦੇ ਸਪਲੀਮੈਂਟਸ ਲੈਂਦੇ ਰਹਿੰਦੇ ਹੋ, ਕੈਲਸ਼ੀਅਮ ਰਿਚ ਫੂਡਸ ਖਾਂਦੇ ਹੋ, ਇਸ ਤੋਂ ਇਲਾਵਾ ਵਿਟਾਮਿਨ B12, vitamin D ਦਾ ਤੁਸੀਂ ਇਨਟੇਕ ਠੀਕ ਰੱਖਦੇ ਹੋ, ਤੇ ਤੁਸੀਂ ਦੇਖੋਗੇ ਕਿ ਤੁਸੀਂ ਆਰਾਮ ਨਾਲ ਅੱਗੇ ਵਧ ਜਾਓਗੇ ਆਪਣੀ ਲਾਈਫ ਦੇ ਵਿੱਚ। ਨਹੀਂ ਤੇ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਹੋਰ ਲੱਗ ਸਕਦੀਆਂ ਇਸ ਏਜ ਦੇ ਵਿੱਚ। ਤੇ ਮੇਰੀ ਹਰ ਲੇਡੀ ਨੂੰ ਰਿਕੁਐਸਟ ਹੈ ਕਿ ਇਹਦੇ ਤੋਂ ਘਬਰਾਉਣਾ ਨਹੀਂ, ਅਸੀਂ ਇਹਨੂੰ ਫੇਸ ਕਰਨਾ ਹੈ, ਪੋਜ਼ਿਟਿਵ ਹੋ ਕੇ ਫੇਸ ਕਰਨਾ ਹੈ। ਅਗਰ ਤੁਹਾਨੂੰ ਸਟ੍ਰੈਸ ਲੱਗ ਰਿਹਾ, ਡਿਪਰੈਸ਼ਨ ਲੱਗ ਰਿਹਾ, ਤੇ ਤੁਸੀਂ ਮੈਡੀਟੇਸ਼ਨ ਕਰੋ, ਆਪਣਾ ਸਲੀਪ ਪੈਟਰਨ ਚੈੱਕ ਕਰੋ, ਰਾਤੀ ਜਲਦੀ ਸੋਵੋ, ਕੋਸ਼ਿਸ਼ ਕਰੋ ਕਿ ਟਾਈਮ ਨਾਲ 10, 10:30 ਵਜੇ ਤੱਕ ਸੋ ਜਾਓ ਔਰ ਸਵੇਰ ਟਾਈਮ ਨਾਲ ਉੱਠ ਜਾਓ। ਕਈ ਲੇਡੀਜ਼ ਨੂੰ ਬਿਲਕੁਲ ਨੀਂਦ ਨਹੀਂ ਆਉਂਦੀ ਤੇ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਕਿ ਲੇਟੇ ਲੇਟੇ ਵੀ ਤੁਸੀਂ 5 ਤੋਂ 10 ਮਿੰਟ ਮੈਡੀਟੇਸ਼ਨ ਕਰੋ ਜਾਂ ਆਪਣੀਆਂ ਸਾਂਸਾਂ ਵੱਲ ਧਿਆਨ ਦਿਓ। ਅਗਰ ਤੁਸੀਂ ਬ੍ਰੈਥ ਵਾਚ ਕਰੋਗੇ ਤੇ ਤੁਸੀਂ ਦੇਖੋਗੇ ਸਲੋਲੀ ਸਟੈਡੀਲੀ ਤੁਸੀਂ ਠੀਕ ਹੋਣਾ ਸ਼ੁਰੂ ਕਰ ਦੋਗੇ। ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ I am sure ਕਿ ਤੁਸੀਂ Menopause ਵੱਲ ਅੱਛੀ ਤਰ੍ਹਾਂ Menopause ਦੀ ਸਟੇਜ ਤੋਂ ਅੱਗੇ ਨਿਕਲ ਸਕਦੇ ਹੋ।